ਬਦਾਮ ਦੀ ਸ਼ਕਲ ਵਰਗੀ ਇਹ ਬੂਟੀ ਉਹਨਾਂ ਬੀਬੀਆਂ ਦੇ ਲਈ ਫਾਇਦੇਮੰਦ ਹੈ ਜਿਨ੍ਹਾਂ ਨੂੰ ਸੰਤਾਨ ਪ੍ਰਾਪਤੀ ਨਹੀਂ ਹੋ ਰਹੀ, ਮਿਸਕੈਰੇਜ ਹੋ ਰਿਹਾ ਵਾਰ-ਵਾਰ, ਪ੍ਰੈਗਨੈਂਸੀ ਨਹੀਂ ਹੋ ਰਹੀ। ਇਹਨੂੰ ਕਹਿੰਦੇ ਨੇ Puttar Jivaka. ਇਹ ਵੀ ਮੰਨਿਆ ਜਾਂਦਾ ਹੈ, ਇਹ ਵੀ ਇੱਕ ਧਾਰਨਾ ਹੈ ਕਿ Puttar Jivaka ਦੇ ਸੇਵਨ ਦੇ ਨਾਲ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ, ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਇਹ ਜਿਹੜੇ ਬੀਜ ਹੁੰਦੇ ਨੇ, ਪੰਸਾਰੀ ਤੋਂ ਤੁਹਾਨੂੰ ਮਿਲ ਜਾਂਦੇ ਨੇ। ਇਹਨੂੰ ਤੋੜ ਕੇ ਇਹਦੇ ਵਿੱਚੋਂ ਗਿਰੀ ਨਿਕਲਦੀ ਆ। ਜੇ ਮੰਨ ਲਓ 50 ਗ੍ਰਾਮ ਤੁਸੀਂ ਗਿਰੀ ਇਹਦੇ ਵਿੱਚੋਂ ਕੱਢ ਲਈ ਹੈ ਤੇ 50 ਗ੍ਰਾਮ ਹੀ ਸ਼ਿਵਲਿੰਗੀ ਦੇ ਬੀਜ ਵਿੱਚ ਪਾ ਕੇ ਇਹਨੂੰ ਪੀਸ ਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਖਾਣ ਦੇ ਨਾਲ ਜਿਹੜੇ ਪ੍ਰੈਗਨੈਂਸੀ ਦੇ ਚਾਂਸਸ ਆ ਜਿਹੜੇ ਉਹ ਵੱਧ ਜਾਂਦੇ ਨੇ। ਪਰ ਤੁਹਾਨੂੰ ਜਿਹੜੇ ਪੀਰੀਅਡਸ ਆ ਉਹ ਰੈਗੂਲਰ ਆਉਣੇ ਚਾਹੀਦੇ ਆ। ਜੇਕਰ ਤੁਹਾਡੇ ਪੀਰੀਅਡਸ ਰੈਗੂਲਰ ਨਹੀਂ ਤਾਂ ਤੁਹਾਨੂੰ ਪ੍ਰੈਗਨੈਂਸੀ ਜਿਹੜੀ ਆ ਉਹ ਹੋਣ ਦੇ ਚਾਂਸਸ ਆ ਘਟ ਜਾਂਦੇ ਆ। ਜੇਕਰ ਤੁਹਾਨੂੰ ਪੀਰੀਅਡਸ ਆਉਣ ਦੀ ਪ੍ਰੋਬਲਮ ਆ, PCOD ਦੀ ਪ੍ਰੋਬਲਮ ਆ, ਤੁਹਾਡੇ ਚਿਹਰੇ ਦੇ ਵਾਲ ਆ ਰਹੇ ਆ, ਪੀਰੀਅਡਸ ਤੁਹਾਨੂੰ ਖੁੱਲ੍ਹ ਕੇ, ਡੇਟ ਤੁਹਾਨੂੰ ਖੁੱਲ੍ਹ ਕੇ ਨਹੀਂ ਆ ਰਹੀ, ਤਾਂ ਪ੍ਰੈਗਨੈਂਸੀ ਵਿੱਚ ਪ੍ਰੋਬਲਮ ਆਵੇਗੀ ਆਵੇਗੀ। ਸੋ ਉਹਦੇ ਵਾਸਤੇ ਜਿਹੜਾ ਫੈਮ ਓਆ ਪਾਊਡਰ ਅਸੀਂ ਬਣਾਇਆ, ਇਹਦਾ ਤੁਸੀਂ ਸੇਵਨ ਕਰ ਸਕਦੇ ਹੋ। ਜ਼ਰੂਰੀ ਚੀਜ਼ਾਂ ਸਾਰੀਆਂ ਅਸੀਂ ਉਹਦੇ ਵਿੱਚ ਪਾ ਦਿੱਤੀਆਂ ਨੇ, ਜਿਹੜੀਆਂ ਕਿ ਔਰਤਾਂ ਦੀ ਸਿਹਤ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ। ਇਹਦੇ ਨਾਲ ਵਾਲਾਂ ਦੀ, ਸਕਿਨ ਦੀ ਹੈਲਥ ਵੀ ਚੰਗੀ ਹੁੰਦੀ ਆ। PCOD ਅਤੇ ਜਿਹੜੇ ਪੀਰੀਅਡਸ ਜਿਹੜੇ ਨਹੀਂ ਆਉਂਦੇ ਨਾ, ਇਹ ਸਮੱਸਿਆ ਤੇ ਵੀ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਆ। ਸੋ ਬਹੁਤ ਹੀ ਵਧੀਆ ਤਾਕਤ ਵਾਲੀ ਇਹ ਚੀਜ਼ ਆ। ਆਨਲਾਈਨ ਵੀ ਮੰਗਾ ਸਕਦੇ ਹੋ, ਮੇਰੇ ਕਿਸੇ ਵੀ ਸੈਂਟਰ ਅੰਮ੍ਰਿਤਸਰ ਜਾਂ ਖਰੜ ਦੇ ਵਿੱਚ ਆ ਕੇ ਡਾਕਟਰੀ ਸਲਾਹ ਲੈ ਕੇ ਵੀ ਇਹ ਜਿਹੜੀ ਦਵਾਈ ਹੈ ਤੁਸੀਂ ਪ੍ਰਾਪਤ ਕਰ ਸਕਦੇ ਹੋ। ਸੋ ਜਿਨ੍ਹਾਂ ਨੂੰ ਵੀ ਪੀਰੀਅਡਸ ਦੀ ਪ੍ਰੋਬਲਮ, ਬੀਬੀਆਂ ਭੈਣਾਂ ਨੂੰ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ, ਉਹਨਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।